ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡਾ ਸਵਾਗਤ ਹੈ ਜੀ ਆਪਣੇ ਚੈਨਲ ਟਰੱਕਰ ਲਾਈਵ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਆਪਣੇ ਪਰਿਵਾਰਾਂ ਵਿੱਚ ਖੁਸ਼ੀਆਂ ਮਾਣਦੇ ਹੋਵੋਗੇ। ਆਪਾਂ ਜੋ ਆਪਣੇ ਚੈਨਲ ਤੇ ਰੀਅਲ ਲਾਈਫ ਦੇ ਹੀਰੋ ਦੀਆਂ ਕਹਾਣੀਆਂ ਦਾ ਸਿਲਸਿਲਾ ਸ਼ੁਰੂ ਕੀਤਾ, ਆਪਾਂ ਅੱਜ ਉਸ ਵਿੱਚ ਤੁਹਾਨੂੰ ਇੱਕ ਅਜਿਹੀ ਕਹਾਣੀ ਸੁਣਾਉਣ ਜਾ ਰਹੇ ਹਾਂ ਜਿੱਥੇ ਕੋਈ ਜੰਗ ਨਹੀਂ ਸੀ, ਪਰ ਸਾਹਮਣੇ ਮੌਤ ਖੜ੍ਹੀ ਸੀ। ਇੱਕ ਅਜਿਹਾ ਹੀਰੋ ਜਿਸ ਨੇ ਕੋਈ ਹਥਿਆਰ ਨਹੀਂ ਚੁੱਕੇ, ਪਰ ਹੌਸਲੇ ਨਾਲ ਮੌਤ ਨੂੰ ਹਰਾ ਦਿੱਤਾ। ਇਹ ਕਹਾਣੀ ਹੈ ਸਰਦਾਰ ਜਸਵੰਤ ਸਿੰਘ ਗਿੱਲ ਦੀ, ਜੋ ਕਿ ਮਾਈਨਿੰਗ ਇੰਜੀਨੀਅਰ ਸਨ। ਉਹਨਾਂ ਨੂੰ ਕੈਪਸੂਲ ਗਿੱਲ ਵੀ ਕਿਹਾ ਜਾਂਦਾ ਹੈ। ਗਿੱਲ ਸਾਹਿਬ ਦਾ ਜਨਮ 22 ਨਵੰਬਰ 1939 ਨੂੰ ਪੰਜਾਬ ਦੇ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਸਠਿਆਲਾ ਵਿਖੇ ਹੋਇਆ। ਉਹਨਾਂ ਨੇ ਆਪਣੀ ਮੁੱਢਲੀ ਸਿੱਖਿਆ ਅੰਮ੍ਰਿਤਸਰ ਦੇ ਉਰਦੂ ਸਕੂਲ ਅਤੇ ਬਾਅਦ ਵਿੱਚ ਖਾਲਸਾ ਕਾਲਜ ਤੋਂ ਪ੍ਰਾਪਤ ਕੀਤੀ। 1959 ਵਿੱਚ ਖਾਲਸਾ ਕਾਲਜ ਤੋਂ ਉਹਨਾਂ ਨੇ BSc non medical ਕੀਤੀ ਅਤੇ BSc non medical ਕਰਨ ਤੋਂ ਬਾਅਦ 1965 ਵਿੱਚ IIT Dhanbad ਤੋਂ ਮਾਈਨਿੰਗ ਇੰਜੀਨੀਅਰਿੰਗ ਵਿੱਚ ਗ੍ਰੈਜੂਏਸ਼ਨ ਕੀਤੀ। ਪੜ੍ਹਾਈ ਪੂਰੀ ਕਰਨ ਤੋਂ ਬਾਅਦ ਜਿਵੇਂ ਹਰ ਇੱਕ ਦਾ ਸੁਪਨਾ ਹੁੰਦਾ ਕਿ ਉਹ ਕੋਈ ਨਾ ਕੋਈ ਜੋਬ ਸ਼ੁਰੂ ਕਰੇ, ਉਸੇ ਤਰ੍ਹਾਂ ਗਿੱਲ ਸਾਹਿਬ ਨੇ ਵੀ 1965 ਵਿੱਚ ਚੰਦ ਥਾਪਰ, ਜੋ ਕਿ ਕੋਲ ਸੇਲਜ਼ ਦਾ ਕੰਮ ਕਰਦੇ ਸਨ, ਉਹਨਾਂ ਕੋਲੇ ਆਪਣੀ ਪਹਿਲੀ ਜੋਬ ਸਟਾਰਟ ਕੀਤੀ। ਗਿੱਲ ਸਾਹਿਬ ਆਪਣੀ ਜੋਬ ਪ੍ਰਤੀ ਬਹੁਤ ਇਮਾਨਦਾਰ ਸਨ ਅਤੇ ਮਿਹਨਤ ਅਤੇ ਲਗਨ ਨਾਲ ਆਪਣਾ ਕੰਮ ਕਰਦੇ ਸਨ। 1973 ਵਿੱਚ ਉਹ ਕੋਲ ਇੰਡੀਆ ਲਿਮਟਿਡ ਵਿੱਚ ਸ਼ਾਮਲ ਹੋ ਗਏ ਅਤੇ 1998 ਵਿੱਚ ਇੰਜੀਨੀਅਰ ਇਨ ਚੀਫ ਦੇ ਅਹੁਦੇ ਤੋਂ ਸੇਵਾ ਮੁਕਤ ਹੋਏ। ਉਹਨਾਂ ਦੀ ਜ਼ਿੰਦਗੀ ਵਿੱਚ ਜੋ ਵੱਡਾ ਦਿਨ ਸੀ, ਉਹ ਸੀ 13 ਨਵੰਬਰ 1999 ਦੀ ਰਾਤ ਨੂੰ ਪੱਛਮੀ ਬੰਗਾਲ ਦੇ ਰਾਣੀਗੰਜ ਵਿੱਚ ਮਹਾਵੀਰ ਕੋਲੇਵਰੀ ਖਾਣ ਵਿੱਚ ਧਮਾਕੇ ਕਰ ਪਾਣੀ ਭਰ ਗਿਆ, ਜਿਸ ਨਾਲ 350 ਫੁੱਟ ਜ਼ਮੀਨ ਹੇਠਾਂ 71 ਮਜ਼ਦੂਰ ਜੋ ਕੋਲਾ ਖਾਣ ਵਿੱਚ ਕੰਮ ਕਰਦੇ ਸਨ, ਉੱਥੇ ਫਸ ਗਏ। ਸਾਰੇ ਸਿਵਲ ਕਾਰਜ ਫੇਲ ਹੋ ਗਏ ਅਤੇ ਭਾਰਤੀ ਫੌਜ ਨੂੰ ਸੱਦਾ ਦਿੱਤਾ ਗਿਆ ਤਾਂ ਜੋ ਮਜ਼ਦੂਰਾਂ ਨੂੰ ਬਚਾਇਆ ਜਾ ਸਕੇ। ਇਸ ਮਿਸ਼ਨ ਦੀ ਕਮਾਨ ਗਿੱਲ ਸਾਹਿਬ ਕੋਲ ਸੀ। ਸਥਿਤੀ ਕਾਫੀ ਗੰਭੀਰ ਸੀ। ਸਾਰੇ ਚਿੰਤਾ ਵਿੱਚ ਸਨ ਕਿ ਇਹਨਾਂ ਮਜ਼ਦੂਰਾਂ ਨੂੰ ਕਿਵੇਂ ਜਿਉਂਦਿਆਂ ਬਾਹਰ ਕੱਢਿਆ ਜਾ ਸਕੇ, ਪਰ ਗਿੱਲ ਸਾਹਿਬ ਦੇ ਹੌਸਲੇ ਬਹੁਤ ਸਨ। ਉਹਨਾਂ ਨੇ ਕਿਹਾ, ਜਦ ਤੱਕ ਸਾਹ ਹੈ ਉਮੀਦ ਕਾਇਮ ਹੈ। ਪਰਮਾਤਮਾ ਦੀ ਕਿਰਪਾ ਨਾਲ ਸਾਰੇ ਮਜ਼ਦੂਰਾਂ ਨੂੰ ਸੁਰੱਖਿਅਤ ਬਾਹਰ ਕੱਢਿਆ ਜਾਵੇਗਾ।
ਸਾਰੇ ਅਧਿਕਾਰੀਆਂ ਨੇ ਵੱਖਰੇ ਵੱਖਰੇ ਢੰਗ ਦੇ ਸੁਝਾਅ ਦਿੱਤੇ, ਪਰ ਗਿੱਲ ਸਾਹਿਬ ਨੇ ਇੱਕ ਵਿਲੱਖਣ ਯੋਜਨਾ ਬਣਾਈ। ਉਹਨਾਂ ਨੇ ਵਿਸ਼ੇਸ਼ ਤੌਰ 'ਤੇ ਡਿਜ਼ਾਈਨ ਕੀਤਾ ਹੋਇਆ ਸਟੀਲ ਦਾ ਕੈਪਸੂਲ ਬਣਾਇਆ, ਜਿਸ ਨਾਲ ਮਜ਼ਦੂਰਾਂ ਨੂੰ ਬਾਹਰ ਕੱਢਿਆ ਜਾਣਾ ਸੀ, ਜਿਸ ਨੂੰ ਇੱਕ ਵੱਡੇ ਬੋਰਹੋਲ ਨਾਲ ਖਾਣ ਵਿੱਚ ਭੇਜਿਆ ਜਾਣਾ ਸੀ। ਅਤੇ ਹੁਣ ਸਵਾਲ ਇਹ ਸੀ ਕਿ ਇਸ ਕੈਪਸੂਲ ਵਿੱਚ ਬੈਠ ਕੇ ਕੌਣ ਖਾਣ ਵਿੱਚ ਜਾਏਗਾ ਅਤੇ ਮਜ਼ਦੂਰਾਂ ਨੂੰ ਬਾਹਰ ਕੱਢ ਕੇ ਲਿਆਏਗਾ, ਕਿਉਂਕਿ ਸਥਿਤੀ ਬਹੁਤ ਗੰਭੀਰ ਸੀ, ਸਾਰੇ ਡਰੇ ਹੋਏ ਸਨ। ਕਿਸੇ ਨੇ ਵੀ ਕੋਈ ਇੰਟਰਸਟ ਸ਼ੋਅ ਨਾ ਕੀਤਾ ਕਿ ਉਹ ਕੈਪਸੂਲ ਵਿੱਚ ਬੈਠ ਕੇ ਹੇਠਾਂ ਜਾਵੇਗਾ ਅਤੇ ਇਸ ਕਾਰਜ ਦੀ ਜ਼ਿੰਮੇਵਾਰੀ ਲਏਗਾ। ਪਰ ਗਿੱਲ ਸਾਹਿਬ ਨੇ ਆਪਣੀ ਜਾਨ ਦੀ ਪਰਵਾਹ ਨਾ ਕੀਤਿਆਂ ਕੈਪਸੂਲ ਵਿੱਚ ਬੈਠ ਕੇ ਖਾਣ ਵਿੱਚ ਹੇਠਾਂ ਜਾਣ ਦਾ ਫੈਸਲਾ ਕੀਤਾ, ਤਾਂ ਜੋ ਮਜ਼ਦੂਰਾਂ ਨੂੰ ਸੁਰੱਖਿਅਤ ਬਾਹਰ ਕੱਢਿਆ ਜਾ ਸਕੇ। ਗਿੱਲ ਸਾਹਿਬ ਆਪਣੀ ਇੱਕ ਇੰਟਰਵਿਊ ਵਿੱਚ ਦੱਸਦੇ ਹਨ, ਜਦੋਂ ਉਹ ਕੈਪਸੂਲ ਵਿੱਚ ਬੈਠ ਕੇ ਖਾਣ ਵਿੱਚ ਜਾਂਦੇ ਹਨ ਤਾਂ ਮਜ਼ਦੂਰ ਉਹਨਾਂ ਨੂੰ ਦੇਖ ਕੇ ਬਹੁਤ ਖੁਸ਼ ਹੁੰਦੇ ਹਨ ਅਤੇ ਮਜ਼ਦੂਰ ਉਹਨਾਂ ਨੂੰ ਦੱਸਦੇ ਆ ਕਿ ਉਹਨਾਂ ਨੇ ਤਾਂ ਉਮੀਦ ਹੀ ਛੱਡ ਦਿੱਤੀ ਸੀ ਕਿ ਕੋਈ ਉਹਨਾਂ ਨੂੰ ਬਚਾਉਣ ਲਈ ਇਸ ਖਾਣ ਵਿੱਚ ਉਤਰੇਗਾ। ਅਤੇ ਗਿੱਲ ਸਾਹਿਬ ਨੇ ਉਹਨਾਂ ਨੂੰ ਕਿਹਾ ਕਿ ਉਹ ਇੱਕ ਇੱਕ ਕਰਕੇ ਸਾਰਿਆਂ ਨੂੰ ਬਾਹਰ ਕੱਢਣਗੇ, ਸੋ ਆਪਣੀ ਵਾਰੀ ਦਾ ਇੰਤਜ਼ਾਰ ਕਰੋ, ਕੋਈ ਵੀ ਹਫੜਾ ਦਫੜੀ ਨਾ ਕਰੇ। ਅਤੇ ਇਹ ਕਾਰਜ 16 ਨਵੰਬਰ 1999 ਨੂੰ ਸਵੇਰੇ ਸ਼ੁਰੂ ਹੋਇਆ ਅਤੇ 6 ਘੰਟਿਆਂ ਤੱਕ ਚੱਲਿਆ। ਗਿੱਲ ਸਾਹਿਬ ਦੀ ਅਗਵਾਈ ਵਿੱਚ ਸਾਰੇ ਮਜ਼ਦੂਰਾਂ ਨੂੰ ਇੱਕ ਇੱਕ ਕਰਕੇ ਬਾਹਰ ਕੱਢਿਆ ਗਿਆ ਅਤੇ ਆਖਰ 'ਤੇ ਜਦੋਂ ਗਿੱਲ ਸਾਹਿਬ ਚੈੱਕ ਕਰਨ ਜਾਂਦੇ ਆ ਕਿ ਕੋਈ ਮਜ਼ਦੂਰ ਥੱਲੇ ਤਾਂ ਨਹੀਂ ਰਹਿ ਗਿਆ, ਤਾਂ ਉਹਨਾਂ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ, ਕਿਉਂਕਿ ਜੋ ਕੈਪਸੂਲ ਨਾਲ ਉਹ ਬਾਹਰ ਕੱਢਦੇ ਆ ਮਜ਼ਦੂਰਾਂ ਨੂੰ, ਉਹ ਹਥੌੜੇ ਨਾਲ ਨੌਕ ਕਰਦੇ ਆ, ਤਾਂ ਜੋ ਉੱਪਰ ਹੁੰਦੇ ਆ ਉਹਨਾਂ ਨੂੰ ਪਤਾ ਲੱਗਦਾ ਕਿ ਹੁਣ ਕੈਪਸੂਲ ਨੂੰ ਤਾਹਾਂ ਖਿੱਚਣਾ ਗਾ। ਗਿੱਲ ਸਾਹਿਬ ਦੱਸਦੇ ਹਨ ਕਿ ਉੱਥੇ ਹਨੇਰਾ ਬਹੁਤ ਸੀਗਾ, ਉਹਨਾਂ ਦੇ ਹੱਥ 'ਚੋਂ ਉਹ ਹਥੌੜਾ ਡਿੱਗ ਪੈਂਦਾ। ਅਤੇ ਹੁਣ ਪ੍ਰੋਬਲਮ ਇਹ ਸੀ ਕਿ ਜਿੰਨਾ ਟਾਈਮ ਗਿੱਲ ਸਾਹਿਬ ਥੱਲਿਓਂ ਸਿਗਨਲ ਨਹੀਂ ਭੇਜਦੇ ਤਾਂ ਕਿਸੇ ਨੇ ਉਹਨਾਂ ਨੂੰ ਉੱਪਰ ਨਹੀਂ ਖਿੱਚਣਾ। ਹੌਲੀ ਹੌਲੀ ਗਿੱਲ ਸਾਹਿਬ ਨੂੰ ਉੱਥੋਂ ਕੋਈ ਚੀਜ਼ ਲੱਭਦੀ ਆ, ਉਹ ਫਿਰ ਨੌਕ ਕਰਦੇ ਆ, ਤਾਂ ਗਿੱਲ ਸਾਹਿਬ ਨੂੰ ਉੱਪਰ ਬੁਲਾਇਆ ਜਾਂਦਾ ਹੈਗਾ। ਇਹ ਸਾਰਾ ਕੰਮ ਗਿੱਲ ਸਾਹਿਬ ਦੀ ਅਗਵਾਈ ਵਿੱਚ ਹੋਇਆ ਅਤੇ ਸਾਰੇ ਮਜ਼ਦੂਰਾਂ ਨੂੰ ਸੁਰੱਖਿਅਤ ਬਾਹਰ ਕੱਢ ਦਿੱਤਾ ਗਿਆ। ਇਸ ਬਹਾਦਰੀ ਲਈ ਗਿੱਲ ਸਾਹਿਬ ਨੂੰ ਭਾਰਤ ਦੇ ਤਤਕਾਲੀ ਰਾਸ਼ਟਰਪਤੀ ਰਾਮਾਸਵਾਮੀ ਜੀ ਨੇ ਉਹਨਾਂ ਨੂੰ ਭਾਰਤ ਦੇ ਸਰਵਉੱਚ ਨਾਗਰਿਕ ਬਹਾਦਰੀ ਪੁਰਸਕਾਰ ਸਰਵੋਤਮ ਜੀਵਨ ਰਕਸ਼ਾ ਪਦਮ ਨਾਲ ਸਨਮਾਨਿਤ ਕੀਤਾ ਗਿਆ। ਉਹਨਾਂ ਨੂੰ ਕੈਪਸੂਲ ਗਿੱਲ ਦਾ ਨਾਮ ਮਿਲਿਆ ਅਤੇ ਕੋਲ ਇੰਡੀਆ ਲਿਮਟਿਡ ਵੱਲੋਂ ਉਹਨਾਂ ਦੇ ਜਨਮ ਦਿਨ ਨੂੰ ਬਚਾਅ ਦਿਵਸ ਵਜੋਂ ਮਨਾਇਆ ਜਾਂਦਾ ਹੈ।
ਗਿੱਲ ਸਾਹਿਬ ਨੇ ਆਪਣੀਆਂ ਸੇਵਾਵਾਂ ਨਿਭਾਈਆਂ ਇਸ ਕੰਪਨੀ ਵਿੱਚ ਅਤੇ ਆਪਣੀਆਂ ਸੇਵਾਵਾਂ ਨਾਲ ਕੰਪਨੀ ਨੂੰ ਬਹੁਤ ਉੱਪਰ ਦੀ ਉੱਪਰ ਲੈ ਕੇ ਗਏ। ਆਖਰਕਾਰ 26 ਨਵੰਬਰ 2019 ਨੂੰ 80 ਸਾਲ ਦੀ ਉਮਰ ਵਿੱਚ ਉਹਨਾਂ ਦਾ ਦੇਹਾਂਤ ਹੋ ਗਿਆ। ਜੇ ਕਿਸੇ ਨੇ ਉਹਨਾਂ ਦੀ ਜ਼ਿੰਦਗੀ ਬਾਰੇ ਹੋਰ ਜਾਣਨਾ ਤਾਂ ਗਿੱਲ ਸਾਹਿਬ ਦੀਆਂ ਇੰਟਰਵਿਊਆਂ ਜੋ ਵੱਖ-ਵੱਖ ਚੈਨਲਾਂ ਉੱਪਰ ਹਨ, ਸੁਣੀਆਂ ਜਾ ਸਕਦੀਆਂ ਹਨ। ਬਾਲੀਵੁੱਡ ਵਿੱਚ ਉਹਨਾਂ ਦੀ ਲਾਈਫ ਉੱਪਰ ਇੱਕ ਫਿਲਮ ਮਿਸ਼ਨ ਰਾਣੀਗੰਜ ਬਣੀ ਹੈ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਈ ਹੋਵੇਗੀ। ਅਸੀਂ ਤੁਹਾਡੇ ਲਈ ਹੋਰ ਵੀ ਇਸ ਤਰ੍ਹਾਂ ਦੀਆਂ ਕਹਾਣੀਆਂ ਲੈ ਕੇ ਆਉਂਦੇ ਰਹਾਂਗੇ। ਤਾਂ ਹੋਰ ਵੱਖ-ਵੱਖ ਤਰ੍ਹਾਂ ਦੀਆਂ ਕਹਾਣੀਆਂ ਸੁਣਨ ਲਈ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਅਤੇ ਸ਼ੇਅਰ ਕਰੋ ਤਾਂ ਕਿ ਹੋਰ ਵੀ ਇਹ ਕਹਾਣੀਆਂ ਸੁਣ ਸਕਣ। ਤੁਹਾਡਾ ਬਹੁਤ ਬਹੁਤ ਧੰਨਵਾਦ।